Punjab ਦੀ ਫੇਮਸ ਸਿੰਗਰ ਜੈਸਮੀਨ ਸੈਂਡਲਾਸ, ਜਿਸ ਦੀ ਆਵਾਜ਼, ਬੇਬਾਕ ਅੰਦਾਜ਼ ਤੇ ਬਿਊਟੀ ਹਿੱਟ ਹੋਣ ਦਾ ਕਾਰਨ ਬਣੀ ਰਹੀ ਹੈ। ਜੈਸਮੀਨ ਸੈਂਡਲਾਸ ਦਾ ਨਾਮ ਹਮੇਸ਼ਾ ਹੀ ਹਿੱਟ ਸੌਂਗਸ ਦੇ ਵਿੱਚ ਜੁੜਿਆ ਰਿਹਾ ਹੈ, ਚਾਹੇ ਉਹ Pollywood ਵਿੱਚ ਹੋਵੇ ਚਾਹੇ ਬਾਲੀਵੁੱਡ ਵਿੱਚ। ਪਰ ਜੈਸਮੀਨ ਸੈਂਡਲਾਸ ਦਾ ਕੰਟਰੋਵਰਸੀ ਨਾਲ ਵੀ ਗੂੜ੍ਹਾ ਸਬੰਧ ਹੈ। ਪਿਛਲੇ ਦਿਨੀ ਸਭ ਨੇ ਵੇਖਿਆ ਤੇ ਸੁਣਿਆ ਪੰਜਾਬ ਦੇ ਪਪੂਲਰ ਸਿੰਗਰ ਗੈਰੀ ਸੰਧੂ ਨਾਲ ਉਹਨਾਂ ਦੇ ਰਿਲੇਸ਼ਨ ਦੇ ਚਰਚੇ ਖੂਬ ਹੋਏ, ਪਰ ਬ੍ਰੇਕਅਪ ਦੇ ਵੀ ਓਨੇ ਹੀ ਜ਼ਿਆਦਾ ਹੋਏ। ਜੈਸਮੀਨ ਸੈਂਡਲਾਸ ਦੇ ਜਿੰਨੀ ਜਲਦੀ ਗਾਣੇ ਹਿੱਟ ਹੁੰਦੇ ਨੇ, ਓਨੀ ਹੀ ਜਲਦੀ ਉਹਨਾਂ ਦੀ ਇੰਸਟਾਗ੍ਰਾਮ ਪੋਸਟ ਤੇ ਸਨੈਪਚੈਟ ਸਟੋਰੀਜ਼ ਵਾਇਰਲ ਹੁੰਦੀਆਂ ਨੇ ਤੇ ਕੋਈ ਨਾ ਕੋਈ ਪੋਸਟ ਕੰਟਰੋਵਰਸੀ ਦਾ ਕਾਰਨ ਬਣੀ ਰਹਿੰਦੀ ਹੈ। ਕਦੇ ਤਾਂ ਗੈਰੀ ਸੰਧੂ ਨਾਲ ਲਾਈਵ ਸ਼ੋਅ ਦੀ ਵੀਡੀਓਜ਼ ਤੇ ਕਦੇ ਪਰਸਨਲ ਲਾਈਫ ਦੀ ਸਟੋਰੀਜ਼ Social media ਤੇ ਵਾਇਰਲ ਹੋਈਆਂ ਵੇਖੀਆਂ ਜਾ ਸਕਦੀਆਂ ਹਨ। ਜੈਸਮੀਨ ਸੈਂਡਲਾਸ ਉਹ ਸਿੰਗਰ ਹੈ ਜੋ ਆਪਦੀ ਲੁੱਕ ਲਈ ਬਹੁਤ ਕੌਨਸ਼ੀਅਸ ਸੀ, ਪਰ ਪਿਛਲੇ ਸਮੇਂ ਵੇਖਣ ਨੂੰ ਮਿਲਿਆ ਕਿ ਜੈਸਮੀਨ ਸੈਂਡਲਾਸ ਦਾ weight ਬਹੁਤ ਗੇਨ ਹੋ ਚੁੱਕਿਆ ਹੈ। ਆਪਦੇ weight ਨੂੰ ਘਟਾਉਣ ਦੇ ਲਈ ਜੈਸਮੀਨ ਅੱਜਕੱਲ੍ਹ gym ਵਿੱਚ ਪੂਰੀਆਂ ਕਸਰਤਾਂ ਕਰ ਰਹੀ ਹੈ। ਅੱਜ ਇੱਕ ਇੰਸਟਾਗ੍ਰਾਮ ਪੋਸਟ ਵਿੱਚ ਜੈਸਮੀਨ ਪੂਰੇ ਜ਼ੋਰ ਸ਼ੋਰ ਨਾਲ ਐਕਸਰਸਾਈਜ਼ ਕਰਦੀ ਨਜ਼ਰ ਆ ਰਹੀ ਹੈ। ਪਰ ਇੱਕ ਇੰਸਟਾਗ੍ਰਾਮ ਪੋਸਟ ਵਿੱਚ ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ weight ਜਿੰਨਾ ਮਰਜ਼ੀ ਹੋ ਜੇ ਪਰ ਕੋਈ ਪਰਵਾਹ ਨਹੀਂ, ਕਿਉਂਕਿ ਇੱਕ ਇੱਕ ਕਿਲੋ ਮੇਰੇ ਲਈ ਬਹੁਤ ਡਿਲੀਸ਼ੀਅਸ ਹੈ। ਪਰ ਹੁਣ ਵੇਖਣਾ ਇਹ ਹੋਵੇਗਾ ਕਿ ਜੈਸਮੀਨ ਸੈਂਡਲਾਸ ਦੀ ਮਿਹਨਤ ਉਹਨਾਂ ਨੂੰ ਪੁਰਾਣੇ ਅਵਤਾਰ ਵਿੱਚ ਲਿਆ ਸਕੇਗੀ ਜਾਂ ਡਿਲੀਸ਼ੀਅਸ weight ਹੋਰ ਵੱਧਦਾ ਵਿਖੇਗਾ।
ਕੀ ਤੁਸੀਂ ਚਾਹੁੰਦੇ ਹੋ ਕੈਨੇਡਾ, ਨਿਊਜ਼ੀਲੈਂਡ, ਆਸਟ੍ਰੇਲੀਆ ਦੇ ਵਿੱਚ ਆਪਣਾ ਸਟੱਡੀ ਵੀਜ਼ਾ ਅਪਲਾਈ ਕਰਨਾ? ਤੇ ਅੱਜ ਹੀ ਮਿਲੋ ਪਿਰਾਮਿਡ ਈ ਸਰਵਿਸਿਜ਼ ਦੇ ਮਾਹਰ ਵੀਜ਼ਾ ਕਾਉਂਸਲਰਾਂ ਨਾਲ, ਆਪਣੀ ਐਲੀਜੀਬਿਲਿਟੀ ਚੈੱਕ ਕਰਵਾਓ ਔਰ ਕੈਨੇਡਾ ਦੇ ਮਸ਼ਹੂਰ ਯੂਨੀਵਰਸਿਟੀਆਂ ਔਰ ਕਾਲਜਾਂ ਵਿੱਚ ਮਈ ਅਤੇ ਸਤੰਬਰ 2019 ਸੈਸ਼ਨ ਲਈ ਆਪਣਾ ਦਾਖਲਾ ਕਰਾਓ। ਤੁਸੀਂ ਕਾਲ ਕਰ ਸਕਦੇ ਹੋ 92563 92563 ਤੇ।